ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਮਿੱਤਰੋ? ਲੈ ਵੀ ਸੱਜਣੋ, ਅੱਜ ਨਾ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਪਹੁੰਚੇ ਹੋਏ ਆ, ਤੁਹਾਨੂੰ ਟਰੈਕਟਰ ਦਿਖਾਉਣੇ ਆ। ਬਹੁਤ ਸਾਰੇ ਟਰੈਕਟਰ ਪਹੁੰਚੇ ਹੋਏ ਆ ਘੈਂਟ ਕੰਡੀਸ਼ਨਾਂ ਦੇ ਤੇ ਫੁੱਲ ਗਾਰੰਟੀ ਵਾਲੇ, ਹਨਾ। ਤੇ ਇਧਰਲੇ ਪਾਸੇ ਖੜਾ ਸੱਜਣੋ 855 ਸਵਰਾਜ, 2020 ਮਾਡਲ, ਫਸਟ ਓਨਰ ਹੈ, ਨੰਬਰ ਪੰਜਾਬ ਦਾ, 6 ਲੱਖ ਤੇ 55,000 ਰੁਪਏ ਟਰੈਕਟਰ ਦਾ ਰੇਟ ਹੈ। ਇਧਰਲੇ ਪਾਸੇ ਆ ਗਈ ਟਰਾਲੀ, 1 ਲੱਖ ਤੇ 55,000 ਰੁਪਏ ਰੇਟ ਹੈ ਜੀ। 11 6.5 ਦਾ ਹੈਗਾ ਸਾਈਜ਼, ਹਨਾ। ਟਾਇਰ ਬੇਦਾਗ ਨੇ। ਜਿਹੜੇ ਵੀ ਸੱਜਣ ਨੇ ਜਿਹੜੀ ਵੀ ਚੀਜ਼ ਲੈਣੀ ਹੋਈ ਤਾਂ ਕਮੈਂਟ ਕਰਕੇ ਦੱਸ ਦਿਓ। ਤੇ ਇਧਰਲੇ ਪਾਸੇ ਆ ਗਿਆ ਜੀ 6049 ਪ੍ਰੀਤ, 13 ਮਾਡਲ ਹੈ, ਟਾਇਰ ਨਾਲ ਦੇ ਨੇ, ਸੌਰੀ, 2014 ਮਾਡਲ ਹੈ ਜੀ ਤੇ ਸੰਗਰੂਰ ਦਾ ਨੰਬਰ ਹੈ, 3 ਲੱਖ ਤੇ 50,000 ਰੁਪਏ ਦਾ ਰੇਟ ਹੈ। ਇਧਰਲੇ ਪਾਸੇ ਆ ਗਿਆ ਫੁੱਲ ਟੌਪ ਮਾਡਲ 5310, 2000 ਵੀ 10, 5310 ਸੱਜਣੋ, ਮਾਡਲ ਹੈਗਾ 2010 ਤੇ 12ਵੇਂ ਮਹੀਨੇ ਦਾ ਨਿਕਲਿਆ ਹੋਇਆ, 5 ਲੱਖ ਤੇ 22,000 ਰੁਪਏ ਰੇਟ ਹੈ। ਇਧਰਲੇ ਪਾਸੇ ਆ ਗਿਆ ਜੀ 2017 ਮਾਡਲ, 7 ਲੱਖ ਤੇ 38,000 ਰੁਪਏ ਰੇਟ ਹੈ, 5405। ਇਧਰਲੇ ਪਾਸੇ ਆ ਗਿਆ 5210, ਨਗਦ ਕੈਸ਼ ਹੈ, 21 ਮਾਡਲ ਹੈ, 7 ਲੱਖ ਤੇ 62,000 ਰੁਪਏ ਰੇਟ ਆ। ਆ ਜਾ ਗੱਗੀ ਓਏ, ਦੱਸ ਦੇ ਕਰਾ ਕਿਹੜਾ ਟਰੈਕਟਰ ਕੀ ਰੇਟ 'ਚ ਆ?
ਆ 21 ਮਾਡਲ ਆ, 5210 ਗੇਅਰ ਪ੍ਰੋ।
ਹਾਂ।
ਇਹਦਾ ਰੇਟ ਹੈਗਾ 7 ਲੱਖ ਤੇ 62,000 ਰੁਪਿਆ, ਫੁੱਲ ਟੌਪ ਮਾਡਲ ਹੈ।
ਫੁੱਲ ਟੌਪ ਮਾਡਲ ਹੈ। ਤੇਰਾ ਮੋਬਾਈਲ ਨੰਬਰ ਬੋਲੀ ਕਰਾਂ।
ਮੋਬਾਈਲ ਨੰਬਰ ਹੈਗਾ 97817 14970।
ਓਕੇ, ਲੈ ਮਿੱਤਰੋ, ਇਹ ਨੰਬਰ ਤੇ ਕਰਿਓ ਸੰਪਰਕ। 5204 ਵੀ ਖੜਾ ਕੋਈ?
55 53 10 ਹੈ, ਪ੍ਰੀਤ ਹੈ।
ਅੱਛਾ ਮਿੱਤਰੋ, ਆ ਤਿੰਨੇ ਆ ਤਾਂ 5405, ਇਹ ਕਿੰਨੇ ਦਾ ਬਣੂ?
ਇਹ 19 ਮਾਡਲ ਹੈ, ਇਹਦਾ 7 ਲੱਖ ਤੇ 40,000 ਰੁਪਿਆ ਮੰਗਦੇ।
ਕਿੰਨੇ ਘੰਟੇ ਚੱਲਿਆ ਹੋਇਆ ਇਹ?
ਇਹ 12 1300 ਘੰਟਾ ਚੱਲ ਗਿਆ।
ਓਕੇ, 12 1300 ਘੰਟਾ। ਗੁਰਵਿੰਦਰ ਦਿਓਲ ਵੀ ਜੁੜ ਗਿਆ, ਜਗਰਾਜ ਦਰਿਓ ਵੀ ਜੁੜ ਗਿਆ ਤੇ 12 ਮਾਡਲ 855।
ਆਹ ਕਾਲੇ ਰੰਗ ਵਾਲਾ ਆ ਗਿਆ।
ਓਕੇ, ਆਹ ਕਾਲੇ ਰੰਗ ਦੇ ਵਿੱਚ ਖੜਾ ਸੀ ਸੱਜਣੋ, ਕਾਲੇ ਢਿੱਡ ਦੇ ਵਿੱਚ।
10 12ਵੇਂ 10 ਦੇ ਮਹੀਨੇ ਦਾ।
ਅੱਛਾ, 2010 ਦੇ 12 ਮਹੀਨੇ ਦਾ, ਯਾਨੀ ਕਿ 11 ਮਾਡਲ ਹੈ।
ਹਾਂ, 11 model.
Okay.
Full top model ਹੈ।
ਫੁੱਲ ਟੌਪ ਮਾਡਲ ਹੈ।
ਇਹਦਾ ਰੇਟ ਹੈਗਾ 5.25 ਲੱਖ ਰੁਪਈਆ।
5.25 ਲੱਖ ਰੁਪਏ।
ਸਾਰਾ tractor original A to Z।
Original ਸਾਰਾ ਹੈ। ਓਕੇ, ਜਿਹੜੇ ਆਹ ਵਾਲਾ ਪ੍ਰੀਤ?
ਇਹ 2014 ਮਾਡਲ ਹੈ। ਇਹ ਹੈਗਾ 3 ਸਪੀਡ।
3 ਸਪੀਡ, ਟਾਇਰ ਨਾਲ ਦੇ। ਓਕੇ, ਕਿੰਨਾ ਕੁ ਚੱਲਿਆ ਹੋਊ ਇਹ?
ਇਹ ਚੱਲ ਗਿਆ ਯਾਰ 24 2500 ਘੰਟਾ।
24 2500 ਘੰਟਾ, ਓਕੇ।
3,60,000 ਰੁਪਈਆ ਡਿਮਾਂਡ ਹੈ ਜੀ।
ਅੱਛਾ, ਚੇਂਜਰ ਗੇਅਰ ਹੈ।
ਹਾਂ, ਚੇਂਜਰ ਗੇਅਰ, ਫੁੱਲ ਟੌਪ ਆ ਸਾਰੀ।
ਰਿਵਰਸ ਪੀਟੀਓ ਆ, ਸੌਰੀ,
ਡਬਲ ਪੀਟੀਓ।
ਡਬਲ ਪੀਟੀਓ ਹੈ। ਓਕੇ, ਤੇ ਆਹ ਟਰਾਲੀ ਕਿਹਦੀ ਹੈ?
ਟਰਾਲੀ
ਇਹ ਕਿੰਨੇ ਕੁ ਦੀ ਬਣੂ?
1.55 ਮੰਗਦੇ ਆ।
ਲੱਖ ਰੁਪਏ ਦੀ।
1.5 ਲੱਖ ਦੀ ਦਊ। ਓਕੇ, ਚਲੋ ਤੁਹਾਡੇ ਵਾਲੇ ਨੰਬਰ ਤੇ ਕਰ ਲੂ ਸੰਪਰਕ, ਨਾ। ਤੇ ਲੈ ਮਿੱਤਰੋ, ਇਧਰਲੇ ਪਾਸੇ ਵੀ ਕਾਫੀ ਟਰੈਕਟਰ ਖੜੇ ਆ, ਜਿਵੇਂ ਆ ਆ ਗਿਆ 2511 ਹੈ, 1 ਲੱਖ ਤੇ 25,000 ਰੁਪਏ ਰੇਟ ਆ, ਬਲੈਕ ਕਲਰ ਦਾ ਮੋਡੀਫਾਈ ਹੋਇਆ ਹੋਇਆ। ਇਧਰਲੇ ਪਾਸੇ ਆ ਗਿਆ ਜੀ DI 750 PB 29, 2012 model ਹੈ, 3 ਲੱਖ ਤੇ 80,000 ਰੁਪਏ ਰੇਟ ਹੈ, 750 ਸੋਨਾਲੀਕਾ। ਇੱਧਰ ਆ ਗਿਆ 2013 ਮਾਡਲ 855, 4 ਲੱਖ ਤੇ 60,000 ਰੁਪਏ ਰੇਟ ਆ ਮਿੱਤਰੋ। ਅੱਜ ਦੇ ਬਰਨਾਲਾ ਮੰਡੀ ਦੇ ਰੇਟ ਨੇ ਟਰੈਕਟਰਾਂ ਦੇ ਇਹ। ਤੇ ਇਧਰਲੇ ਪਾਸੇ ਆ ਗਿਆ 735, 94 ਮਾਡਲ, 1 ਲੱਖ ਤੇ 52,000 ਰੁਪਏ ਰੇਟ ਆ।
ਇੱਧਰ ਆ ਗਿਆ ਸੋਨਾਲੀਕਾ DI 60 RX top model, 2012 model ਹੈ, 4 ਲੱਖ ਤੇ 35,000 ਰੁਪਏ ਰੇਟ ਹੈ। ਟਾਇਰ ਹਾਲੇ ਤੱਕ ਬਾਈ ਕਹਿੰਦਾ ਨਾਲ ਦੇ ਆ। ਇਧਰਲੇ ਪਾਸੇ ਆ ਗਿਆ ਜੀ ਅਰਜਨ 605 DI, 2010 model ਹੈ, 3 ਲੱਖ ਤੇ 65,000 ਰੁਪਏ ਰੇਟ ਹੈ। ਇਧਰਲੇ ਪਾਸੇ ਆ ਗਿਆ 95,000, 2015 ਮਾਡਲ ਹੈ, 3 ਲੱਖ ਤੇ 82,000 ਰੁਪਏ ਰੇਟ ਹੈ। ਤੇ
ਵੀਡੀਓ ਦੇਖ ਕੇ ਜਿਹੜਾ 7,70,000।
ਹੂੰ ਲੈ ਮਿੱਤਰੋ, 7 ਲੱਖ ਤੇ 70,000 ਚੱਕੋ ਕਰਾਂ। ਇਧਰਲੇ ਪਾਸੇ ਆ ਗਿਆ 15 ਮਾਡਲ, 7 ਲੱਖ ਤੇ 47,000 ਰੁਪਏ ਰੇਟ ਆ, DI 750 Sonalika. ਇਧਰਲੇ ਪਾਸੇ ਆ ਗਿਆ ਜੀ 2020 ਮਾਡਲ, 6 ਲੱਖ ਤੇ 90,000 ਰੁਪਏ ਰੇਟ ਹੈ, ਨੰਬਰ ਪੰਜਾਬ ਦਾ, 963 ਸਵਰਾਜ। ਇਧਰਲੇ ਪਾਸੇ ਆ ਗਿਆ 855, 2022 ਮਾਡਲ ਹੈ, 7 ਲੱਖ ਤੇ 65,000 ਰੁਪਏ ਇਹ ਟਰੈਕਟਰ ਦਾ ਰੇਟ ਹੈ। ਘੈਂਟ ਕੰਡੀਸ਼ਨਾਂ ਦੇ ਟਰੈਕਟਰ ਨੇ ਸੱਜਣੋ। ਤੇ ਆਹ ਆ ਗਿਆ ਜੀ ਸੋਨਾਲੀਕਾ DI 60 RX, 2019 model ਹੈ, 5 ਲੱਖ ਤੇ 65,000 ਰੁਪਏ ਰੇਟ ਹੈ, PB 91 ਲੁਧਿਆਣੇ ਦਾ ਨੰਬਰ ਹੈ। ਇਹ ਹੈਗਾ 750, ਚਾਰੇ ਟਾਇਰ ਨਾਲ ਦੇ ਨੇ, ਨੰਬਰ ਲੁਧਿਆਣੇ ਦਾ, 2017 ਮਾਡਲ ਹੈ, 5 ਲੱਖ ਤੇ 20,000 ਰੁਪਏ ਰੇਟ ਹੈ, ਫਸਟ ਓਨਰ ਹੈ। ਟਰੈਕਟਰ ਸੱਜਣੋ ਪੂਰਾ ਘੈਂਟ ਆ। ਤੇ ਮਨੀਸ਼ ਜੱਟ ਵੀ ਆ ਗਿਆ, ਕੀ ਹਾਲ ਨੇ ਵੀਰੇ? ਟਰੈਕਟਰ ਵਿਕਾਊ ਨੇ ਇਹ? ਹਾਂ ਜੀ ਸਰ, ਵਿਕਾਊ ਨੇ ਸਾਰੇ। ਤੇ ਆ ਹੈਗਾ ਜੀ 5405 4 ਵੀਲ ਦੇ ਵਿੱਚ, ਜਲੰਧਰ ਦਾ ਨੰਬਰ ਹੈ। ਤੇ ਜੇ ਕਿਸੇ ਸੱਜਣ ਨੇ ਲੈਣਾ ਹੈ, 21 ਮਾਡਲ ਹੈ, 11 ਲੱਖ ਤੇ 65,000 ਰੁਪਏ ਰੇਟ ਹੈ। ਇੱਧਰ ਹੈਗਾ ਜੀ 2014 ਮਾਡਲ, 2 ਲੱਖ ਤੇ 95,000 ਰੁਪਏ ਰੇਟ ਹੈ, DI 745। ਇੱਧਰਲੇ ਪਾਸੇ ਆ ਗਿਆ ਸੋਨਾਲੀਕਾ 750, ਮਗਰਲੇ ਟਾਇਰ ਜਮਾਂ ਨਵੇਂ ਨੇ ਤੇ ਮੂਹਰਲੇ ਟਾਇਰ ਹੋਣਗੇ ਲਗਭਗ 65 ਤੋਂ 70 ਪੈਸੇ। ਮਾਡਲ ਹੈਗਾ 16 ਤੇ ਰੇਟ ਹੈਗਾ ਜੀ 4 ਲੱਖ ਤੇ 65,000 ਰੁਪਇਆ। ਇੱਧਰ ਆ ਗਿਆ ਜੀ 9500 ਮੈਸੀ, 18 ਮਾਡਲ ਤੇ 4 ਲੱਖ ਤੇ 99,000 ਰੁਪਇਆ ਰੇਟ ਹੈ। ਇੱਧਰ ਆ ਗਿਆ ਮਹਿੰਦਰਾ 605 ਅਰਜਨ ਨੋਵੋ, 2022 ਮਾਡਲ ਹੈ, 7 ਲੱਖ ਤੇ 19,000 ਰੁਪਇਆ ਰੇਟ ਹੈ। ਇੱਧਰ ਆ ਗਿਆ 94 ਮਾਡਲ, 1 ਲੱਖ ਤੇ 55,000 ਰੁਪਇਆ ਰੇਟ ਹੈ। ਤੇ ਹੋਰ ਵੀ ਸੱਜਣੋ ਦਿਖਾਉਣੇ ਆ ਤੁਹਾਨੂੰ ਟਰੈਕਟਰ, ਬੜੇ ਘੈਂਟ ਘੈਂਟ ਆਏ ਹੋਏ ਆ ਨਾ। ਤੇ ਦੇਖੋ ਕਰਾਂ ਇੱਧਰ ਟਰਾਲੀਆਂ ਟਰੂਲੀਆਂ ਵੀ ਜਿਵੇਂ ਕਹਿ ਦਈਏ ਹਨਾ। ਸੱਜਣੋ ਐਂ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹੜੇ ਵੀ ਨਵੇਂ ਸੱਜਣ ਅੱਜ ਆਏ ਆ, ਫੋਲੋ ਕਰ ਲਓ, ਨਾਲੇ ਸਬਸਕ੍ਰਾਈਬ ਕਰ ਲਓ ਹਨਾ। ਤੇ ਦੇਖੋ ਕਰਾਂ ਖੜੀ 1,60,000, ਟਾਇਰ ਬੇਦਾਗ, ਟਰਾਲੀਆਂ ਵੀ ਤੇ ਨਾਲ ਟਰੈਕਟਰ ਵੀ। ਇਧਰਲੇ ਪਾਸੇ ਖੜੇ ਨੇ ਸਵਰਾਜ,
ਅੱਛਾ, ਸਹਿਮਤੀ ਨਾਲ ਹੀ ਜੋੜ ਲੈ।
ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ।
ਚਲ ਠੀਕ ਆ।
ਆ ਹੈਗਾ 13 ਮਾਡਲ, 4 ਲੱਖ ਤੇ 70,000 ਰੁਪਏ, 855 ਸਵਰਾਜ, ਬਠਿੰਡਾ ਨੰਬਰ ਹੈ ਨਾ।
ਹਾਂ, ਚਲੋ।
ਇਹ ਹੈਗਾ ਜੀ 2016 ਮਾਡਲ, 5 ਲੱਖ ਤੇ 75,000 ਰੇਟ। ਇਹ ਆ ਗਿਆ 2016 ਫੇਰ ਜੌਂਡੀਅਰ, 5 ਲੱਖ 65,000 ਰੁਪਏ ਰੇਟ ਹੈ, 5310 ਹੈ, ਫੁੱਲ ਗ੍ਰੀਨ ਹੈ। ਇਹ ਆ ਗਿਆ ਜੀ 855 ਸਵਰਾਜ, 2016 ਮਾਡਲ, 5 ਲੱਖ ਤੇ 65,000 ਰੁਪਏ ਰੇਟ ਹੈ, ਨੰਬਰ ਹੈਗਾ ਪੰਜਾਬ ਦਾ।
ਇਧਰਲੇ ਪਾਸੇ ਆ ਗਿਆ ਫੇਰ 855 ਸਵਰਾਜ, 2021 ਮਾਡਲ, 7 ਲੱਖ ਤੇ 55,000 ਰੁਪਏ ਰੇਟ ਹੈ ਤੇ ਕੰਡੀਸ਼ਨ ਟਰੈਕਟਰ ਦੀ ਹੈਗੀ ਆ ਘੈਂਟ। ਤੇ ਇੱਧਰ ਆ ਗਿਆ ਜੀ 750 ਸੋਨਾਲੀਕਾ DI, 2016 model, 4 lakh ਤੇ 65,000 ਰੁਪਏ ਰੇਟ ਹੈ, ਟੌਪ ਮਾਡਲ ਹੈ। ਇਹ ਖੜਾ ਹੈ 1999 ਮਾਡਲ, ਰੇਟ ਹੈਗਾ ਜੀ 1 ਲੱਖ ਤੇ 85,000। ਆ ਗਿਆ ਨਿਊ ਹਾਲੈਂਡ 3730, 2008 ਮਾਡਲ, ਰੇਟ ਹੈਗਾ ਜੀ 4 ਲੱਖ ਤੇ 55,000। ਇਧਰਲੇ ਪਾਸੇ ਆ ਗਿਆ 2007 ਮਾਡਲ, ਰੇਟ ਹੈਗਾ 3 ਲੱਖ ਤੇ 15,000, DI 60 Sonalika. ਇੱਧਰ ਆ ਗਿਆ ਫੇਰ 855 ਸਵਰਾਜ, ਇਹ ਹੈਗਾ 2012 ਮਾਡਲ, 4 ਲੱਖ ਤੇ 65,000 ਰੁਪਏ ਰੇਟ। ਫਾਰਮ ਟਰੈਕ 60 ਹੈਗਾ ਜੀ, 2007 ਮਾਡਲ, 3 ਲੱਖ ਤੇ 25,000 ਰੁਪਏ ਰੇਟ ਆ। 855 ਫੇਰ ਆ ਗਿਆ, 2011 ਮਾਡਲ, 4 ਲੱਖ ਤੇ 10,000 ਰੁਪਏ ਰੇਟ। ਤੇ ਆ ਜਾ ਮੈਂ ਉਧਰ ਨੂੰ ਲੰਘੀ ਹੁਣ। ਟਰੈਕਟਰ ਤਾਂ ਮਿੱਤਰੋ ਬਾਹਲੇ ਆਏ ਹੋਏ ਆ। ਜੇ ਇੱਧਰ ਦੀ ਗੱਲ ਕਰ ਲਈਏ, ਦੇਖੋ ਕਤਾਰਾਂ ਹੀ ਕਤਾਰਾਂ ਲੱਗੀਆਂ ਪਈਆਂ ਨੇ। ਤੇ ਆਹ ਦੇਖੋ, ਟਰਾਲੀਆਂ ਵੀ ਦਿਖਾਉਣੇ ਆ ਤੁਹਾਨੂੰ ਹੁਣ। ਜਿਵੇਂ ਆਹ ਖੜੀ ਹੈ ਇੱਧਰ ਟਰਾਲੀ, 1 ਲੱਖ ਤੇ 48,000 ਰੁਪਏ ਰੇਟ ਆ, 11 6.5 ਦਾ ਹੈਗਾ ਸਾਈਜ਼। ਇੱਧਰਲੇ ਪਾਸੇ ਫੇਰ ਕੀਤੀਆਂ ਬਾਪੂ ਨੇ ਸਭ ਰੀਝਾਂ ਪੂਰੀਆਂ, ਇਹ ਵੀ 1 ਲੱਖ 40,000 ਦੀ ਬਣ ਗਈ। ਹਾਂ।
ਕਿਵੇਂ ਆ?
ਵਧੀਆ ਜੀ, ਚੜ੍ਹਦੀ ਕਲਾ, ਠੀਕ ਹੋ? ਤੇ ਲਓ ਮਿੱਤਰੋ, ਗਿਣਤੀ ਦੇ ਦਿਨ ਉਹ ਜਿਉਂਦੇ ਜੱਗ ਤੇ, ਅੰਤ ਨੂੰ ਤਰੱਕੀ ਜਿਹਦੀ ਵੈਰੀ ਬਣਦੀ। ਟਰੈਕਟਰਾਂ ਦੇ ਨਾਲ ਨਾਲ ਟਰਾਲੀਆਂ ਵੀ ਬਹੁਤ ਸੇਲ ਹੋਣ ਵਾਸਤੇ ਆਉਂਦੀਆਂ ਨੇ। ਮਿਲਟਰੀ ਮਿਲਟਰੀ। ਤੇ ਇਧਰਲੇ ਪਾਸੇ ਹੋਰ ਦਿਖਾਉਣੇ ਤੁਹਾਨੂੰ, ਸਵਰਾਜ ਇੱਕ ਆਹ ਖੜਾ ਬਿਲਕੁਲ ਸਸਤੇ ਰੇਟ ਦਾ। ਚੱਕੇ ਕੀਤੇ ਹੋਏ ਨੇ ਕਾਲੇ ਤੇ ਵੇਚਣ ਨੂੰ ਵੀ ਬੰਦੇ ਨੇ ਕਾਹਲੇ, ਹਨਾ। ਧਰਮਿਆ, ਕਿੰਨਾ ਮਾਡਲ ਹੈ ਇਹ? ਇਹ ਹੈਗਾ ਹੈ 92 ਮਾਡਲ ਹੈ, 1 ਲੱਖ ਤੇ 25,000 ਰੁਪਏ ਰੇਟ ਹੈ ਟਰੈਕਟਰ ਦਾ। ਟਰੈਕਟਰ ਭਾਣਾ ਸੁੱਕਾ ਉਹ ਸਾਰਾ, ਹਨਾ। ਲੈ ਵੀ ਸੱਜਣੋ, ਟਰੈਕਟਰ ਘੈਂਟ ਹੈ। ਕਿੰਨੇ ਦਾ ਦੇ ਦਈਏ ਫਿਰ ਇਹ? ਲੈ ਮਿੱਤਰੋ, ਜਿਹਨੇ ਆਹ ਟਰੈਕਟਰ ਲੈਣਾ ਕਰੋ ਸੰਪਰਕ। ਟਾਇਰ ਕਿਹੜਾ, ਰੰਗ ਕਿਹੜੇ ਰੈਂਟਰ ਦਾ ਮਾਰਿਆ ਹੋਇਆ?
ਇਹਨੂੰ ਲਾਉਣਾ ਇਹ ਇਕੱਲੇ ਦੀ ਬਣਾ ਕੇ ਬਾਪ ਨਹੀਂ ਅੱਧੀ ਤੇ
ਫਿਰ ਹਾਲੇ ਲਾਈਵ ਚੱਲਦਾ, ਬਾਅਦ ਚ ਬਣਾ।
ਬਣਾ ਲਾ।
ਹੁਣ ਉਹਦੇ ਚੱਲੀ ਜਾਂਦਾ, ਹੁਣ ਕਿਵੇਂ ਕੱਟਾਂ?
ਏਰੀਅਲ ਤੇ ਬਣਾ ਲਾ।
ਲੈ ਮਿੱਤਰੋ, 92 ਮਾਡਲ ਹੈ, 1 ਲੱਖ ਤੇ 25,000 ਰੁਪਏ ਰੇਟ ਹੈ। ਤੇ ਨੰਬਰ ਕਿੱਥੋਂ ਦਾ?
ਪੰਜਾਬ ਦਾ।
ਪੰਜਾਬ ਦਾ। ਦੇਵੇਂਗਾ ਕਿੰਨੇ ਦਾ ਇਹ?
ਦੇਵਾਂਗੇ ਆਪਾਂ 1,15,000।
ਨੰਬਰ ਬੋਲੀ ਕਰਾਂ ਸੱਜਣੋ, 1,15,000 ਦਾ ਬਣੂ।
ਮੂਹਰਲੇ ਟਾਇਰ ਜਮਾ ਨਵੇਂ ਆ।
ਟਾਇਰ ਜਮਾ ਨਵੇਂ ਨੇ ਮੂਹਰਲੇ, ਮਗਰ ਲੱਦੇ ਨੇ।
ਮਗਰ ਲੱਦੇ ਆ।
ਨੰਬਰ ਕਿੰਨਾ ਤੇਰਾ?
98321 3025।
98321 3025। ਓਕੇ। ਲੈ ਟਰੈਕਟਰ ਸੱਜਣੋ ਘੈਂਟ ਆ, ਜੇ ਕਿਸੇ ਸੱਜਣ ਨੇ ਲੈਣਾ ਕਰ ਲਿਓ ਸੰਪਰਕ। ਇਧਰਲੇ ਪਾਸੇ ਆ ਗਿਆ 2010 ਮਾਡਲ, 3 ਲੱਖ ਤੇ 75,000 ਰੁਪਏ ਰੇਟ ਆ, ਸਵਰਾਜ 855। ਇੱਧਰ ਆ ਗਿਆ ਜੀ 744 ਸਵਰਾਜ, ਬਰਨਾਲੇ ਦਾ ਨੰਬਰ ਹੈ, 22 ਮਾਡਲ ਹੈ, 6 ਲੱਖ ਤੇ 50,000 ਰੁਪਏ ਰੇਟ ਆ।
ਤੇ ਇਧਰਲੇ ਪਾਸੇ ਆ ਗਿਆ 12 ਮਾਡਲ, 3 ਲੱਖ ਤੇ 70,000 ਰੁਪਏ ਰੇਟ ਹੈ ਜੀ, DI 750। ਫੇਰ ਆ ਗਿਆ 5310, 2017 ਮਾਡਲ। ਇੱਧਰ ਆ ਗਿਆ 855 ਸਵਰਾਜ, 17 ਮਾਡਲ, 5 ਲੱਖ ਤੇ 25,000 ਰੁਪਏ ਰੇਟ ਹੈ। ਆਹ ਖੜਾ ਕਾਲੇ ਢਿੱਡ ਦੇ ਵਿੱਚ 5310, 2009 ਮਾਡਲ ਹੈ, 4 ਲੱਖ ਤੇ 95,000 ਰੁਪਏ ਰੇਟ ਹੈ। ਇੱਧਰ ਆ ਗਿਆ ਜੀ 2008 ਮਾਡਲ, 3 ਲੱਖ ਤੇ 40,000 ਰੁਪਏ ਰੇਟ ਹੈ, DI 60। Chaudhary ਕਰਨ ਜੋਹਰ। ਸੋ ਜਿੰਨੇ ਵੀ ਸੱਜਣ ਜੁੜੇ ਹੋ ਬਾਈ, ਸ਼ੇਅਰ ਕਰ ਦਿਓ ਕਰਾਂ ਚੱਲਦੇ ਚੱਲਦੇ ਲਾਈਵ ਨੂੰ। ਤੇ ਆਹ ਹੈਗਾ ਜੀ 2022 ਮਾਡਲ, 7 ਲੱਖ ਤੇ 10,000 ਰੁਪਏ ਰੇਟ ਹੈ। ਇਧਰਲੇ ਪਾਸੇ ਆ ਗਿਆ ਮਹਿੰਦਰਾ 265, 94 ਮਾਡਲ, 1 ਲੱਖ ਤੇ 25,000 ਰੁਪਏ ਰੇਟ ਹੈ। ਆਹ ਆ ਗਿਆ ਡਿਊਜ਼ ਫਾਰ, 2009 ਮਾਡਲ ਆ ਸੱਜਣੋ, 4 ਵੀਲ ਦੇ ਵਿੱਚ ਤੇ 5 ਲੱਖ ਤੇ 10,000 ਰੁਪਏ ਟਰੈਕਟਰ ਦਾ ਰੇਟ ਹੈ। ਤੇ ਬਾਕੀ ਟਰੈਕਟਰ ਤੁਹਾਨੂੰ ਇੱਧਰ ਵੀ ਦਿਖਾ ਦਿੰਦੇ ਆ। ਆਹ ਖੜੇ ਨੇ ਕਈ ਟਰੈਕਟਰ। ਆਹ ਤਾਂ ਮੈਂ ਕਿੰਨਾ ਮਾਡਲ ਹੈ ਸਵਰਾਜ? 12 ਮਾਡਲ ਹੈ ਇਹ।
12ਵਾਂ ਮਹੀਨਾ।
ਹਾਂ।
15 ਮਾਡਲ।
15 ਮਾਡਲ, 12ਵੇਂ ਮਹੀਨੇ ਦਾ ਨਿਕਲਿਆ ਹੋਇਆ, 5 ਲੱਖ ਤੇ 40,000 ਰੁਪਏ ਟਰੈਕਟਰ ਦਾ ਰੇਟ ਹੈ, ਹੈਨਾ? ਲੈ ਮਿੱਤਰੋ, ਕਰੋ ਕਰਾਂ ਚੈੱਕ। ਗਾਰੰਟੀ ਫੁੱਲ ਹੈ ਜੀ?
ਆ ਜਾਓ ਉਰੀ, ਆ ਜਾਓ।
ਲੈ ਮਿੱਤਰੋ, ਗਾਰੰਟੀ ਫੁੱਲ ਹੈ। ਇਧਰਲੇ ਪਾਸੇ ਹੈਗਾ 2000 ਮਾਡਲ, 2 ਲੱਖ ਤੇ 35,000 ਰੁਪਏ ਰੇਟ ਹੈ, ਮਾਲਵਾ ਅਲਾਈ। ਇਧਰਲੇ ਪਾਸੇ ਇੱਕ ਹੋਰ ਆ ਗਿਆ ਸੱਜਣੋ, PB 91, ਯਾਨੀ ਕਿ ਲੁਧਿਆਣੇ ਦੇ ਨੰਬਰ 'ਚ, 2020 ਮਾਡਲ ਸਵਰਾਜ 855, 6 ਲੱਖ ਤੇ 5000, 65,000 ਰੁਪਏ ਰੇਟ ਹੈ, 6 ਲੱਖ ਤੇ 65,000 ਦਾ ਰੇਟ ਹੈ। ਇਧਰਲੇ ਪਾਸੇ ਆ ਗਿਆ ਮਹਿੰਦਰਾ 275। ਦੇਖੋ ਸੱਜਣੋ, ਕੰਡੀਸ਼ਨ ਕਰੋ ਚੈੱਕ, ਪੂਰਾ ਘੈਂਟ ਟਰੈਕਟਰ। ਇੱਧਰ ਆ ਗਿਆ ਜੀ 750, 2001 ਮਾਡਲ ਆ, 2 ਲੱਖ ਤੇ 35,000 ਰੁਪਏ ਰੇਟ ਆ ਤੇ ਸੰਗਰੂਰ ਦਾ ਇਹਦਾ ਨੰਬਰ ਹੈ। ਇਧਰਲੇ ਪਾਸੇ ਆ ਗਿਆ ਜੀ 2014 ਮਾਡਲ, 4 ਲੱਖ ਤੇ 75,000 ਰੁਪਏ ਰੇਟ ਹੈ, ਅਰਜਨ 605। 2008 ਮਾਡਲ ਆ ਗਿਆ ਮਿੱਤਰੋ, 855 ਸਵਰਾਜ, ਕਿਰਲੋਸਕਰ ਇੰਜਨ ਦੇ ਵਿੱਚ ਆ, 3 ਲੱਖ ਤੇ 60,000 ਰੁਪਏ ਰੇਟ ਆ। 2011 ਮਾਡਲ ਆ ਗਿਆ, 3 ਲੱਖ ਤੇ 95,000 ਰੁਪਏ ਰੇਟ ਹੈ। ਤੇ ਇਧਰਲੇ ਪਾਸੇ ਆ ਗਿਆ ਸਵਰਾਜ 963, 2019 ਮਾਡਲ ਹੈ, 6 ਲੱਖ ਤੇ 25,000 ਰੁਪਏ ਟਰੈਕਟਰ ਦਾ ਰੇਟ ਹੈ। ਤੇ ਇਧਰਲੇ ਪਾਸੇ ਜਿਹੜਾ ਖੜਾ ਫਾਰਮ ਟਰੈਕ 45, ਤੇ ਹੈਗਾ 2003 ਮਾਡਲ, 2 ਲੱਖ ਤੇ 35,000 ਰੁਪਏ ਰੇਟ ਹੈ। ਲੈ ਮਿੱਤਰੋ, ਜਿੰਨੇ ਵੀ ਸੱਜਣ ਜੁੜੇ ਹੋ, ਸਾਰਿਆਂ ਦਾ ਧੰਨਵਾਦ। ਜਿਹੜੇ ਨਵੇਂ ਭਰਾ ਅੱਜ ਜੁੜੇ ਆ ਨਾ, ਜਾਂ ਜਿਹੜੇ ਪੇਜ ਨੂੰ ਦੇਖਣਗੇ, ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਜੀ, ਪੇਜ ਨੂੰ ਸਬਸਕ੍ਰਾਈਬ ਕਰ ਲਿਓ, ਚੈਨਲ ਨੂੰ ਤੇ ਫੋਲੋ ਜ਼ਰੂਰ ਕਰ ਲਿਓ। ਨਵੇਂ ਨਵੇਂ ਟਰੈਕਟਰ ਲਗਭਗ ਬਹੁਤ ਜਾਇਜ਼ ਰੇਟਾਂ ਦੇ ਵਿੱਚ ਅੱਜ ਆਏ ਹੋਏ ਸੀ ਆਪਾਂ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ, ਤੇ ਨਹੀਂ ਘਰਾਂ ਦੇ ਵਿੱਚ ਘਰੇਲੂ ਟਰੈਕਟਰਾਂ ਦੀਆਂ ਆਪਾਂ ਬਹੁਤ ਦੀਆਂ ਵੀਡੀਓ ਕਰਦੇ ਰਹਿੰਦੇ ਆ। ਹੋ ਸਕਦਾ ਤੁਹਾਡਾ ਕਿਸੇ ਨਾ ਕਿਸੇ ਟਰੈਕਟਰ ਦੇ ਵਿੱਚੋਂ ਫਾਇਦਾ ਹੋ ਜੂ। ਜ਼ਰੂਰ ਸ਼ੇਅਰ ਕਰੋ ਭਰਾ ਬਣ ਕੇ। ਧੰਨਵਾਦ ਜੀ, ਮਿਹਰਬਾਨੀ।